ਮਾਂ ਦੀ ਆਵਾਜ਼, ਇਸ ਤੋਂ ਪਹਿਲਾਂ ਤੁਸੀਂ ਸੁਣਿਆ ਬਾਪ ਤੇ ਧੀ ਦਾ ਰਿਸ਼ਤਾ। ਅਸੀਂ ਹੁਣ ਤੁਹਾਡੇ ਨਾਲ ਇੱਕ ਲੇਖ ਸਾਂਝਾ ਕਰ ਰਹੇ ਹਾਂ, ਮਾਂ ਦੀ ਆਵਾਜ਼। ਇਹ ਆਮ ਲੇਖ ਨਹੀਂ, ਕੋਈ ਕਹਾਣੀ ਨਹੀਂ, ਬਲਕਿ ਇੱਕ ਮਾਂ ਦੇ ਦਿਲ ਦੀ ਅੰਦਰਲੀ ਗੂੰਜ ਹੈ। ਇਹ ਕੋਈ ਆਮ ਲੇਖ ਨਹੀਂ, ਕੋਈ ਕਹਾਣੀ ਨਹੀਂ, ਬਲਕਿ ਇੱਕ ਮਾਂ ਦੇ ਦਿਲ ਦੀ ਅੰਦਰਲੀ ਗੂੰਜ ਹੈ। ਇਹ ਆਵਾਜ਼ ਹੌਲੀ ਹੈ, ਪਰ ਜਦੋਂ ਇਹ ਦਿਲ ਤੱਕ ਪਹੁੰਚਦੀ ਹੈ ਤਾਂ ਅੰਦਰ ਸਭ ਕੁਝ ਹਿਲਾ ਕੇ ਰੱਖ ਦਿੰਦੀ ਹੈ। ਮਾਂ ਦੀ ਨਜ਼ਰ, ਮਾਂ ਦਾ ਦਰਦ, ਮਾਂ ਦੀ ਦੁਆ ਅਤੇ ਮਾਂ ਦੀ ਖਾਮੋਸ਼ ਕੁਰਬਾਨੀ ਨਾਲ ਮੈਂ ਇਸ ਨੂੰ ਲਿਖ ਰਿਹਾ ਹਾਂ, ਤੁਹਾਡੇ ਨਾਲ ਸਾਂਝਾ ਕਰ ਰਿਹਾ। ਮਤਲਬ ਕਿ ਮੈਂ ਮਾਂ ਹਾਂ, ਮੇਰਾ ਨਾਂ ਕਿਸੇ ਕਾਗਜ਼ ਤੇ ਨਹੀਂ, ਪਰ ਮੇਰੀ ਪਛਾਣ ਹਰ ਸਾਹ ਵਿੱਚ ਹੈ। ਮੈਂ ਮਾਂ ਹਾਂ, ਮੇਰਾ ਨਾਂ ਕਿਸੇ ਕਾਗਜ਼ ਤੇ ਨਹੀਂ, ਮੇਰੀ ਪਛਾਣ ਹਰ ਸਾਹ ਵਿੱਚ ਹੈ। ਮੈਂ ਉਹ ਹਾਂ ਜੋ ਸਭ ਤੋਂ ਪਹਿਲਾਂ ਜਾਗਦੀ ਹਾਂ। ਮੈਂ ਉਹ ਹਾਂ ਜੋ ਸਭ ਤੋਂ ਪਹਿਲਾਂ ਜਾਗਦੀ ਹੈ ਅਤੇ ਸਭ ਤੋਂ ਅਖੀਰ ਸੌਂਦੀ ਹੈ। ਮੈਂ ਉਹ ਹਾਂ ਜੋ ਸਭ ਲਈ ਮੁਸਕਰਾਉਂਦੀ ਹਾਂ, ਪਰ ਆਪਣੇ ਲਈ ਕਦੇ ਨਹੀਂ। ਮੇਰੀ ਕੁੱਖ ਮੇਰਾ ਸੰਸਾਰ। ਜਦੋਂ ਤੂੰ ਮੇਰੀ ਕੁੱਖ ਵਿੱਚ ਸੀ, ਤੂੰ ਸਿਰਫ ਮੇਰੀ ਬੱਚੀ ਨਹੀਂ ਸੀ, ਤੂੰ ਮੇਰੀ ਦੁਆ ਸੀ। ਜਦੋਂ ਤੂੰ ਮੇਰੀ ਕੁੱਖ ਵਿੱਚ ਸੀ ਤਾਂ ਤੂੰ ਸਿਰਫ ਬੱਚੀ ਨਹੀਂ ਸੀ, ਤੂੰ ਮੇਰੀ ਦੁਆ ਸੀ। ਹਰ ਦਰਦ, ਹਰ ਝਟਕਾ, ਹਰ ਔਖਾ ਪਲ ਮੈਂ ਚੁੱਪਚਾਪ ਸਹਿ ਲਿਆ, ਕਿਉਂਕਿ ਮੈਂ ਜਾਣਦੀ ਸੀ ਇਸ ਦਰਦ ਤੋਂ ਇੱਕ ਜ਼ਿੰਦਗੀ ਜਨਮ ਲੈ ਰਹੀ ਹੈ। ਹਰ ਦਰਦ, ਹਰ ਝਟਕਾ, ਹਰ ਔਖਾ ਪਲ ਮੈਂ ਚੁੱਪਚਾਪ ਸਹਿ ਲਿਆ, ਕਿਉਂਕਿ ਮੈਂ ਜਾਣਦੀ ਸੀ ਇਸ ਦਰਦ ਤੋਂ ਇੱਕ ਜ਼ਿੰਦਗੀ ਜਨਮ ਲੈ ਰਹੀ ਸੀ। ਲੋਕ ਕਹਿੰਦੇ ਨੇ ਮਾਂ ਬਣਨਾ ਔਖਾ ਹੁੰਦਾ ਹੈ। ਲੋਕ ਕਹਿੰਦੇ ਨੇ ਮਾਂ ਬਣਨਾ ਔਖਾ ਹੁੰਦਾ ਹੈ, ਪਰ ਕੋਈ ਨਹੀਂ ਜਾਣਦਾ ਮਾਂ ਬਣ ਕੇ ਆਪਣੇ ਆਪ ਨੂੰ ਭੁੱਲ ਜਾਣਾ ਕਿੰਨਾ ਔਖਾ ਹੁੰਦਾ ਹੈ। ਲੋਕ ਕਹਿੰਦੇ ਨੇ ਮਾਂ ਬਣਨਾ ਔਖਾ ਹੁੰਦਾ ਹੈ, ਪਰ ਕੋਈ ਨਹੀਂ ਜਾਣਦਾ ਮਾਂ ਬਣ ਕੇ ਆਪਣੇ ਆਪ ਨੂੰ ਭੁੱਲ ਜਾਣਾ ਕਿੰਨਾ ਔਖਾ ਹੁੰਦਾ ਹੈ। ਜਦੋਂ ਤੂੰ ਪੈਦਾ ਹੋਈ, ਮੈਂ ਤੈਨੂੰ ਨਹੀਂ ਵੇਖਿਆ। ਜਦੋਂ ਤੂੰ ਪੈਦਾ ਹੋਈ, ਮੈਂ ਤੈਨੂੰ ਨਹੀਂ ਵੇਖਿਆ, ਮੈਂ ਆਪਣੇ ਆਪ ਨੂੰ ਵੇਖਿਆ। ਤੇਰੀਆਂ ਅੱਖਾਂ ਵਿੱਚ ਮੇਰੇ ਸੁਪਨੇ ਸਨ, ਤੇਰੇ ਰੋਣ ਵਿੱਚ ਮੇਰੀ ਚਿੰਤਾ।
ਤੇਰੀਆਂ ਅੱਖਾਂ ਵਿੱਚ ਮੇਰੇ ਸੁਪਨੇ ਸਨ, ਤੇਰੇ ਰੋਣ ਵਿੱਚ ਮੇਰੀ ਚਿੰਤਾ। ਲੋਕਾਂ ਨੇ ਕਿਹਾ ਧੀ ਹੈ, ਲੋਕਾਂ ਨੇ ਕਿਹਾ ਧੀ ਹੈ, ਪਰ ਮੇਰੇ ਦਿਲ ਨੇ ਕਿਹਾ ਰੱਬ ਨੇ ਮੈਨੂੰ ਆਪਣੀ ਤਾਕਤ ਦਿੱਤੀ ਹੈ, ਕਿਉਂਕਿ ਮਾਂ ਤੇ ਧੀ ਦਾ ਰਿਸ਼ਤਾ ਹੀ ਬੜਾ ਡੂੰਘਾ ਹੁੰਦਾ ਹੈ। ਲੋਕਾਂ ਨੇ ਕਿਹਾ ਧੀ ਹੈ, ਪਰ ਮੇਰੇ ਦਿਲ ਨੇ ਕਿਹਾ ਰੱਬ ਨੇ ਮੈਨੂੰ ਆਪਣੀ ਤਾਕਤ ਦਿੱਤੀ ਹੈ। ਮਾਂ ਕਦੇ ਪੂਰੀ ਨੀਂਦ ਨਹੀਂ ਸੌਂਦੀ, ਮਾਂ ਕਦੇ ਪੂਰੀ ਨੀਂਦ ਨਹੀਂ ਸੌਂਦੀ, ਮੇਰੀਆਂ ਅੱਖਾਂ ਬੰਦ ਹੁੰਦੀਆਂ ਨੇ। ਮਾਂ ਕਦੇ ਪੂਰੀ ਨੀਂਦ ਨਹੀਂ ਸੌਂਦੀ, ਮੇਰੀਆਂ ਅੱਖਾਂ ਬੰਦ ਹੁੰਦੀਆਂ ਨੇ, ਪਰ ਮੇਰਾ ਦਿਲ ਜਾਗਦਾ ਰਹਿੰਦਾ ਹੈ। ਤੇਰਾ ਹੌਲਾ ਸਾਹ ਵੀ ਮੈਨੂੰ ਜਗਾ ਦਿੰਦਾ ਸੀ, ਤੇਰਾ ਇੱਕ ਹੌਲਾ ਸਾਹ ਵੀ ਮੈਨੂੰ ਜਗਾ ਦਿੰਦਾ ਸੀ। ਤੂੰ ਬਿਮਾਰ ਹੋਵੇਂ ਤੇ ਦਵਾਈ ਮੈਂ ਖਾਂਦੀ ਹਾਂ ਚਿੰਤਾ ਦੀ, ਤੂੰ ਬਿਮਾਰ ਹੋਵੇਂ ਤੇ ਦਵਾਈ ਮੈਂ ਖਾਂਦੀ ਹਾਂ ਚਿੰਤਾ ਦੀ। ਮੈਂ ਬੋਲਦੀ ਘੱਟ ਹਾਂ, ਮੈਂ ਬੋਲਦੀ ਘੱਟ ਹਾਂ ਕਿਉਂਕਿ ਮੇਰੇ ਬੋਲ ਭਾਰ ਬਣ ਜਾਂਦੇ ਨੇ। ਮੈਂ ਬੋਲਦੀ ਘੱਟ ਹਾਂ ਕਿਉਂਕਿ ਮੇਰੇ ਬੋਲ ਭਾਰ ਬਣ ਜਾਂਦੇ ਨੇ। ਮੈਂ ਨਹੀਂ ਚਾਹੁੰਦੀ ਕਿ ਮੇਰਾ ਦਰਦ ਤੇਰੇ ਮੱਥੇ 'ਤੇ ਲਕੀਰ ਬਣੇ। ਮੈਂ ਨਹੀਂ ਚਾਹੁੰਦੀ ਕਿ ਮੇਰਾ ਦਰਦ ਤੇਰੇ ਮੱਥੇ 'ਤੇ ਲਕੀਰ ਬਣੇ, ਇਸ ਲਈ ਮੈਂ ਹੱਸਦੀ ਹਾਂ ਭਾਵੇਂ ਅੰਦਰ ਕੁਝ ਵੀ ਹੋਵੇ। ਮਾਂ ਦੀ ਮੁਸਕਾਨ, ਮਾਂ ਦਾ ਹਾਸਾ ਅਕਸਰ ਸਭ ਤੋਂ ਵੱਡਾ ਝੂਠ ਹੁੰਦੀ ਹੈ। ਮਾਂ ਦੀ ਮੁਸਕਰਾਹਟ ਅਕਸਰ ਸਭ ਤੋਂ ਵੱਡਾ ਝੂਠ ਹੁੰਦੀ ਹੈ। ਜਦੋਂ ਤੂੰ ਵੱਡੀ ਹੋਣ ਲੱਗੀ, ਜਦੋਂ ਤੂੰ ਵੱਡੀ ਹੋਣ ਲੱਗੀ, ਮੈਨੂੰ ਡਰ ਲੱਗਣ ਲੱਗਿਆ। ਜਦੋਂ ਤੂੰ ਵੱਡੀ ਹੋਣ ਲੱਗੀ, ਮੈਨੂੰ ਡਰ ਲੱਗਣ ਲੱਗਿਆ। ਦੁਨੀਆ ਬਹੁਤ ਸਵਾਲ ਪੁੱਛਦੀ ਹੈ, ਧੀ ਕੋਲ ਹਰ ਵਾਰ ਜਵਾਬ ਨਹੀਂ ਹੁੰਦਾ। ਦੁਨੀਆ ਬਹੁਤ ਸਵਾਲ ਪੁੱਛਦੀ ਹੈ ਤੇ ਧੀ ਕੋਲ ਹਰ ਵਾਰ ਜਵਾਬ ਨਹੀਂ ਹੁੰਦਾ। ਮੈਂ ਤੈਨੂੰ ਸਿਖਾਇਆ ਚੁੱਪ ਰਹਿਣਾ, ਸਹਿਣਾ, ਸਮਝੌਤਾ ਕਰਨਾ। ਅੱਜ ਸੋਚਦੀ ਹਾਂ ਕਿਤੇ ਮੈਂ ਤੈਨੂੰ ਬਹੁਤ ਜ਼ਿਆਦਾ ਸਹਿਣਾ ਤਾਂ ਨਹੀਂ ਸਿਖਾ ਦਿੱਤਾ। ਅੱਜ ਸੋਚਦੀ ਹਾਂ ਕਿਤੇ ਮੈਂ ਤੈਨੂੰ ਬਹੁਤ ਜ਼ਿਆਦਾ ਸਹਿਣਾ ਤਾਂ ਨਹੀਂ ਸਿਖਾ ਦਿੱਤਾ। ਮੈਂ ਤੈਨੂੰ ਮਜ਼ਬੂਤ ਬਣਾਉਣਾ ਚਾਹੁੰਦੀ ਸੀ, ਪਰ ਕਈ ਵਾਰ ਮੇਰੇ ਹੰਝੂ ਨਹੀਂ ਵੇਖੇ। ਪਰ ਕਈ ਵਾਰ ਮੈਂ ਤੈਨੂੰ ਮਜ਼ਬੂਤ ਬਣਾਉਣਾ ਚਾਹੁੰਦੀ ਸੀ, ਪਰ ਕਈ ਵਾਰ ਮੈਂ ਤੇਰੇ ਹੰਝੂ ਨਹੀਂ ਵੇਖੇ। ਮੈਂ ਕਹਿੰਦੀ ਰਹੀ ਸਭ ਠੀਕ ਹੋ ਜਾਵੇਗਾ, ਮੈਂ ਕਹਿੰਦੀ ਰਹੀ ਸਭ ਠੀਕ ਹੋ ਜਾਵੇਗਾ, ਪਰ ਕਦੇ ਨਹੀਂ ਪੁੱਛਿਆ ਤੈਨੂੰ ਕਿਵੇਂ ਲੱਗਦਾ ਹੈ। ਇਹ ਸਵਾਲ ਅਜੇ ਵੀ ਮੇਰੇ ਦਿਲ ਵਿੱਚ ਚੁੱਭਦਾ ਹੈ। ਇਹ ਸਵਾਲ ਅਜੇ ਵੀ ਮੇਰੇ ਦਿਲ ਵਿੱਚ ਚੁੱਭਦਾ ਹੈ। ਮੇਰਾ ਸਭ ਤੋਂ ਵੱਡਾ ਡਰ ਤੇਰਾ ਦਰਦ ਹੈ। ਮੇਰਾ ਸਭ ਤੋਂ ਵੱਡਾ ਡਰ ਤੇਰਾ ਦਰਦ ਹੈ। ਮੈਨੂੰ ਤੇਰੀ ਨਾਕਾਮੀ ਤੋਂ ਡਰ ਨਹੀਂ, ਮੈਨੂੰ ਤੇਰੇ ਟੁੱਟ ਜਾਣ ਤੋਂ ਡਰ ਹੈ। ਮੈਨੂੰ ਤੇਰੀ ਨਾਕਾਮੀ ਤੋਂ ਨਹੀਂ, ਮੈਨੂੰ ਤੇਰੇ ਟੁੱਟ ਜਾਣ ਤੋਂ ਡਰ ਹੈ। ਦੁਨੀਆ ਤੈਨੂੰ ਕਹੇ ਮਜ਼ਬੂਤ ਬਣ, ਦੁਨੀਆ ਤੈਨੂੰ ਕਹੇ ਮਜ਼ਬੂਤ ਬਣ, ਪਰ ਮੈਂ ਜਾਣਦੀ ਹਾਂ ਹਰ ਮਜ਼ਬੂਤੀ ਦੇ ਪਿੱਛੇ ਕੋਈ ਨਾ ਕੋਈ ਰੋਇਆ ਹੁੰਦਾ ਹੈ। ਦੁਨੀਆ ਤੈਨੂੰ ਕਹੇ ਮਜ਼ਬੂਤ ਬਣ, ਪਰ ਮੈਂ ਜਾਣਦੀ ਹਾਂ ਹਰ ਮਜ਼ਬੂਤੀ ਦੇ ਪਿੱਛੇ ਕੋਈ ਨਾ ਕੋਈ ਰੋਇਆ ਹੁੰਦਾ ਹੈ। ਜਦੋਂ ਤੂੰ ਵਿਦਾ ਹੋਈ, ਜਦੋਂ ਤੂੰ ਵਿਦਾ ਹੋਈ, ਮੇਰੇ ਹੱਥਾਂ 'ਚ ਤੋਂ ਜਿਵੇਂ ਮੇਰੇ ਸਾਹ ਨਿਕਲ ਗਏ। ਜਦੋਂ ਤੂੰ ਵਿਦਾ ਹੋਈ, ਮੇਰੇ ਹੱਥਾਂ ਤੋਂ ਜਿਵੇਂ ਮੇਰੇ ਸਾਹ ਨਿਕਲ ਗਏ। ਲੋਕ ਕਹਿੰਦੇ ਰਹੇ ਧੀ ਪਰਾਈ ਹੋ ਗਈ, ਲੋਕ ਕਹਿੰਦੇ ਰਹੇ ਧੀ ਪਰਾਈ ਹੋ ਗਈ, ਪਰ ਕੋਈ ਨਹੀਂ ਪੁੱਛਿਆ ਮਾਂ ਕਿੱਥੇ ਗਈ, ਪਰ ਕੋਈ ਨਹੀਂ ਪੁੱਛਿਆ ਮਾਂ ਕਿੱਥੇ ਗਈ। ਮੈਂ ਤੇਰੇ ਕਮਰੇ ਵਿੱਚ ਗਈ, ਤੇਰੀ ਖੁਸ਼ਬੂ ਅਜੇ ਵੀ ਹਵਾ ਵਿੱਚ ਸੀ। ਮੈਂ ਤੇਰੇ ਕਮਰੇ ਵਿੱਚ ਗਈ, ਤੇਰੀ ਖੁਸ਼ਬੂ ਅਜੇ ਵੀ ਹਵਾ ਵਿੱਚ ਸੀ। ਮੈਂ ਚੁੱਪਚਾਪ ਤੇਰੇ ਤਕੀਏ ਨੂੰ ਛਾਤੀ ਨਾਲ ਲਾ ਲਿਆ। ਮੈਂ ਚੁੱਪਚਾਪ ਤੇਰੇ ਸਰ੍ਹਾਣੇ ਨੂੰ ਆਪਣੀ ਛਾਤੀ ਨਾਲ ਲਾ ਲਿਆ। ਮੈਂ ਹਰ ਰੋਜ਼ ਤੇਰੇ ਲਈ ਦੁਆ ਮੰਗਦੀ ਹਾਂ, ਮੈਂ ਹਰ ਰੋਜ਼ ਤੇਰੇ ਲਈ ਦੁਆ ਮੰਗਦੀ ਹਾਂ। ਨਾ ਦੌਲਤ ਨਾ ਸ਼ੋਹਰਤ, ਸਿਰਫ ਇੱਜ਼ਤ ਅਤੇ ਸੁੱਖ। ਮੈਂ ਹਰ ਰੋਜ਼ ਤੇਰੇ ਲਈ ਦੁਆ ਮੰਗਦੀ ਹਾਂ। ਨਾ ਦੌਲਤ ਨਾ ਸ਼ੋਹਰਤ, ਸਿਰਫ ਇੱਜ਼ਤ ਅਤੇ ਸੁੱਖ। ਮੈਂ ਤੈਨੂੰ ਕਦੇ ਲੱਗੇ ਕਿ ਤੂੰ ਇਕੱਲੀ ਹੈ ਤਾਂ ਯਾਦ ਰੱਖੀਂ, ਮੇਰੀ ਦੁਆ ਤੇਰੇ ਨਾਲ ਤੁਰਦੀ ਹੈ। ਜੇ ਤੈਨੂੰ ਕਦੇ ਲੱਗੇ ਤੂੰ ਇਕੱਲੀ ਹੈ ਤਾਂ ਯਾਦ ਰੱਖੀਂ, ਮੇਰੀ ਦੁਆ ਤੇਰੇ ਨਾਲ ਤੁਰਦੀ ਹੈ। ਰੱਬਾ, ਮੇਰੀ ਧੀ ਨੂੰ ਇੰਨਾ ਮਜ਼ਬੂਤ ਬਣਾ ਕਿ ਦੁਨੀਆ ਨਾਲ ਲੜ ਸਕੇ।
ਰੱਬਾ, ਮੇਰੀ ਧੀ ਨੂੰ ਇੰਨਾ ਮਜ਼ਬੂਤ ਬਣਾ ਕਿ ਉਹ ਦੁਨੀਆ ਨਾਲ ਲੜ ਸਕੇ, ਪਰ ਇੰਨੀ ਨਰਮ ਵੀ ਕਿ ਉਹ ਆਪਣੇ ਆਪ ਨੂੰ ਨਾ ਗਵਾ ਬੈਠੇ, ਪਰ ਇੰਨੀ ਨਰਮ ਵੀ ਕਿ ਉਹ ਆਪਣੇ ਆਪ ਨੂੰ ਨਾ ਗਵਾ ਬੈਠੇ। ਜੇ ਦਰਦ ਆਵੇ ਤਾਂ ਪਹਿਲਾਂ ਮੈਨੂੰ ਦੇ ਦੇਵੀਂ, ਜੇ ਦਰਦ ਆਵੇ ਤਾਂ ਪਹਿਲਾਂ ਮੈਨੂੰ ਦੇ ਦੇਵੀਂ। ਮਾਂ ਹਾਂ, ਸਹਿਣ ਦੀ ਆਦਤ ਹੈ। ਜੇ ਤੂੰ ਇਹ ਲਫ਼ਜ਼ ਪੜ੍ਹ ਰਹੀ ਹੈ, ਜੇ ਤੂੰ ਇਹ ਲਫ਼ਜ਼ ਪੜ੍ਹ ਰਹੀ ਹੈ, ਤਾਂ ਮੇਰੇ ਕੋਲ ਆ ਕੇ ਚੁੱਪਚਾਪ ਸਿਰ ਮੇਰੀ ਗੋਦ ਵਿੱਚ ਰੱਖੀਂ। ਜੇ ਤੂੰ ਇਹ ਲਫ਼ਜ਼ ਪੜ੍ਹ ਰਹੀ ਹੈ, ਤਾਂ ਮੇਰੇ ਕੋਲ ਆ ਕੇ ਚੁੱਪਚਾਪ ਸਿਰ ਮੇਰੀ ਗੋਦੀ ਵਿੱਚ ਰੱਖੀਂ। ਮੈਂ ਕੁਝ ਨਹੀਂ ਪੁੱਛਾਂਗੀ, ਮੈਂ ਕੁਝ ਨਹੀਂ ਪੁੱਛਾਂਗੀ, ਮੈਂ ਸਿਰਫ ਹੱਥ ਫੇਰਾਂਗੀ, ਕਿਉਂਕਿ ਮਾਂ ਦੀ ਸਭ ਤੋਂ ਵੱਡੀ ਤਾਕਤ ਉਸ ਦੀ ਖਾਮੋਸ਼ ਮਮਤਾ ਹੁੰਦੀ ਹੈ, ਕਿਉਂਕਿ ਮਾਂ ਦੀ ਸਭ ਤੋਂ ਵੱਡੀ ਤਾਕਤ ਉਸ ਦੀ ਖਾਮੋਸ਼ ਮਮਤਾ ਹੁੰਦੀ ਹੈ। ਸੋ ਦੋਸਤੋ, ਇਹ ਸੀ ਮਾਂ ਤੇ ਧੀ ਤੇ ਰਿਸ਼ਤੇ ਦੀ ਬੜੀ ਡੂੰਘੀ ਸਾਂਝ। ਪੜ੍ਹਦਿਆਂ ਪੜ੍ਹਦਿਆਂ ਕਈ ਵਾਰੀ ਆਪਣਾ ਵੀ ਗਲ ਭਰ ਆਉਂਦਾ ਹੈ, ਕਿਉਂਕਿ ਰਿਸ਼ਤਾ ਹੀ ਇਹ ਇੱਦਾਂ ਦਾ ਹੁੰਦਾ ਹੈ। ਸੋ ਦੋਸਤੋ, ਸਾਡੀ ਗੱਲਬਾਤ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚਾਹੁਣ ਵਾਲਿਆਂ ਨਾਲ ਸਾਡੇ ਚੈਨਲ ਨੂੰ ਸਾਂਝਾ ਜ਼ਰੂਰ ਕਰ ਦਿਓ, ਤਾਂ ਕਿ ਤੁਹਾਡਾ ਤੇ ਸਾਡਾ ਰਾਬਤਾ ਚੈਨਲ ਜ਼ਰੀਏ ਇਸ ਤਰ੍ਹਾਂ ਹੀ ਬਣਿਆ ਰਹੇ। ਧੰਨਵਾਦ ਦੋਸਤੋ।